ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਭਲਕੇ 20 ਤਰੀਕ ਨੂੰ ਦਿਨ ਸ਼ਨੀਵਾਰ ਨੂੰ ਸ਼ਾਮ 4 ਵਜੇ, 3:30 ਆਪਾਂ ਗੁਰਦੁਆਰਾ ਦੂਖ ਨਿਵਾਰਨ ਸਾਹਿਬ ਤੋਂ ਜੋ 5 ਸਾਲ ਦਾ ਬੱਚਾ ਮਾਸੂਮ ਮਾਰਤਾ ਹੁਸ਼ਿਆਰਪੁਰ ਵਾਲਾ, ਉਸ ਬੱਚੇ ਨੂੰ ਇਨਸਾਫ ਦਿਵਾਉਣ ਵਾਸਤੇ ਤੇ ਬਈਆਂ ਦੇ ਉੱਤੇ ਕਾਰਵਾਈ ਕਰਾਉਣ ਵਾਸਤੇ ਭਲਕੇ ਫੇਰ ਦੁਬਾਰਾ ਵੱਡਾ ਮਾਰਚ ਜਿਹੜਾ ਉਹ ਕੱਢਿਆ ਜਾ ਰਿਹਾ ਚੋਹਲਾ ਸਾਹਿਬ ਬਾਜ਼ਾਰ ਵਿੱਚ। ਮੈਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰੂੰਗਾ ਕਿ ਕੱਲ੍ਹ ਵੀ ਸੰਗਤ ਆਈ ਸੀ, ਇਹਦੇ ਵਿੱਚ ਅਕਾਲੀ, ਕਾਂਗਰਸੀ, ਆਮ ਪਾਰਟੀ ਵਾਲੇ, ਭਾਜਪਾ ਵਾਲੇ ਸਾਰੇ ਬੰਦੇ ਸ਼ਾਮਲ ਹੋਏ ਸੀ। ਸੋ ਭਲਕੇ ਵੀ ਆਪਾਂ ਇਹ ਸਾਰੇ ਪਾਰਟੀਆਂ ਵਾਲਿਆਂ ਨੂੰ, ਬਾਜ਼ਾਰ ਨੂੰ, ਲਾਗੇ ਬੰਨੇ ਪਿੰਡਾਂ ਦੀ ਸੰਗਤ ਨੂੰ ਬੇਨਤੀ ਆ ਕਿ ਭਲਕੇ ਜ਼ਰੂਰ ਦਾਸ ਪ੍ਰਗਟ ਸਿੰਘ ਵੱਲੋਂ, ਥੰਮੂ ਬਾਜ਼ਾਰ ਵੱਲੋਂ, ਚੋਹਲਾ ਸਾਹਿਬ ਦੀ ਪੰਚਾਇਤ ਵੱਲੋਂ ਬੇਨਤੀ ਆ ਕਿ ਆਪ ਜੀ ਗੁਰਦੁਆਰਾ ਦੂਖ ਨਿਵਾਰਨ ਸਾਹਿਬ ਵਿਖੇ ਪਹੁੰਚੋ। ਜੋ ਬੱਚਾ ਹਰਵੀਰ ਸਿੰਘ ਹੁਸ਼ਿਆਰਪੁਰ ਜ਼ਿਲ੍ਹੇ ਦਾ, ਜਿਸ ਨੂੰ ਭਈਆਂ ਨੇ ਕਤਲ ਕਰਤਾ, ਉਸ ਨੂੰ ਇਨਸਾਫ ਦਿਵਾਉਣ ਵਾਸਤੇ ਆਪਾਂ ਭਲਕੇ ਫੇਰ ਮਾਰਚ ਰੱਖਿਆ ਵਾ। ਸਾਰੀ ਸੰਗਤ ਜ਼ਰੂਰ ਪਹੁੰਚੋ। ਭਲਕੇ ਮੋਮਬੱਤੀਆਂ ਜਗਾ ਕੇ ਆਪਾਂ ਮਾਰਚ ਕੱਢਾਂਗੇ, ਨਾਅਰੇਬਾਜ਼ੀ ਕਰਾਂਗੇ। ਜੇ ਕੋਈ ਮੋਮਬੱਤੀਆਂ ਲਿਆ ਸਕਦਾ, ਧੰਨਵਾਦ ਆ, ਨਹੀਂ ਤੇ ਅਸੀਂ ਉਹਨਾਂ ਨੂੰ ਇੱਥੇ ਮੋਮਬੱਤੀਆਂ ਦੇਵਾਂਗੇ ਤੇ ਆਪਾਂ ਮੋਮਬੱਤੀਆਂ ਜਗਾ ਕੇ ਇਹ ਮਾਰਚ ਜਿਹੜਾ ਵਾ ਭਲਕੇ ਆਪਾਂ ਕੱਢਣਾ ਚੋਹਲਾ ਸਾਹਿਬ ਵਿਖੇ। ਸੋ ਇਹ ਬੇਨਤੀ ਪ੍ਰਵਾਨ ਕਰਿਓ, ਕਿਉਂਕਿ ਮਾਸੂਮ ਬੱਚਾ ਮਾਰਤਾ ਇਹ ਭਈਆਂ ਨੇ, ਬਹੁਤ ਮਾੜਾ ਕੀਤਾ ਵਾ। ਸੋ ਆਪਾਂ ਤਕੜੇ ਹੋ ਕੇ ਭਲਕੇ 4 ਵਜੇ ਗੁਰਦੁਆਰਾ ਦੂਖ ਨਿਵਾਰਨ ਸਾਹਿਬ ਚੋਹਲਾ ਸਾਹਿਬ ਵਿਖੇ ਪਹੁੰਚੋ। ਉੱਥੋਂ ਆਪਾਂ ਮਾਰਚ ਪ੍ਰਾਰੰਭ ਕਰਕੇ ਬਾਬਾ ਸ਼ਾਹੂ ਸ਼ਾਹ ਚੌਂਕ ਦੇ ਵਿੱਚ ਆਪਾਂ ਪੁਤਲਾ ਫੂਕਾਂਗੇ। ਸੋ ਆਪ ਸਾਰਿਆਂ ਨੇ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ। ਇਹ ਬਹੁਤ ਵੱਡਾ ਮੁੱਦਾ ਵਾ, ਆਪਣੇ ਪੰਜਾਬ ਦਾ ਵਾ, ਇਹ ਪੰਜਾਬੀਅਤ ਦਾ ਵਾ, ਇਹ ਪੰਜਾਬੀਆਂ ਨੂੰ ਵੰਗਾਰਿਆ ਜਾ ਰਿਹਾ। ਰੋਜ਼ ਹੀ ਭਈਏ ਕੋਈ ਨਾ ਕੋਈ ਘਟਨਾ ਨੂੰ ਅੰਜਾਮ ਦੇ ਰਹੇ, ਰੋਜ਼ ਹੀ। ਸੋ ਇਸ ਕਰਕੇ ਇਹ ਤੇ ਹੱਦ ਹੋ ਗਈ, 5 ਸਾਲ ਦਾ ਬੱਚਾ ਹੀ ਮਾਰਤਾ, ਇਦੋਂ ਗਾਂਹ ਵੇਖੋ ਕੀ ਆ। ਇਸ ਕਰਕੇ ਜੇ ਭਈਆਂ ਦੇ ਵਿਰੁੱਧ ਆਪਾਂ ਨਾ ਹੋਏ, ਇਹ ਕੱਲੇ ਕੱਲੇ ਦੇ ਆਪਣੇ ਗਲ ਪੈਣਗੇ। ਇਹਨਾਂ ਤੋਂ ਕੋਈ ਸ਼ੈ ਲੈ ਕੇ ਨਾ ਖਾਓ। ਇਹ ਅੱਖੋਂ ਪਰੋਖਾ ਬਹੁਤ ਗਲਤ ਹੱਥਾਂ ਨਾਲ ਸ਼ੈ ਬਣਾਉਂਦੇ ਆ। ਇਹ ਟੱਟੀ ਪਿਸ਼ਾਬ ਕਰਕੇ ਹੱਥ ਵੀ ਨਹੀਂ ਧੋਂਦੇ, ਉਸ ਤਰ੍ਹਾਂ ਹੀ ਸ਼ੈ ਬਣਾਉਂਦੇ ਜੇ, ਨਹੀਂ ਤੇ ਕਿਤੇ ਪ੍ਰੈਕਟੀਕਲ ਕਰਕੇ ਚੈੱਕ ਕਰ ਲਓ ਇਹਨਾਂ ਨੂੰ ਲੁੱਕ ਕੇ। ਸੋ ਇਹ ਬੇਨਤੀ ਦਾਸ ਪ੍ਰਗਟ ਸਿੰਘ ਸੇਵਾਦਾਰ ਬਾਬਾ ਲੂਆਂ ਵਾਲੇ ਚੋਹਲਾ ਸਾਹਿਬ, ਸਮੂਹ ਸੰਗਤ, ਇਲਾਕਾ ਨਿਵਾਸੀ ਸੰਗਤ, ਚੋਹਲਾ ਸਾਹਿਬ ਦੀ ਸੰਗਤ, ਚੋਹਲਾ ਸਾਹਿਬ ਦੀ ਪੰਚਾਇਤ, ਇਸ ਦੇ ਵਿੱਚ ਸਾਰਿਆਂ ਨੂੰ ਬੇਨਤੀ ਆ, ਭਾਵੇਂ ਅਕਾਲੀ ਦਲ ਨਾਲ ਸੰਬੰਧਿਤ ਵਾ, ਭਾਵੇਂ ਕਾਂਗਰਸ ਨਾਲ, ਭਾਵੇਂ ਆਮ ਪਾਰਟੀ ਨਾਲ, ਭਾਵੇਂ ਭਾਜਪਾ ਨਾਲ, ਜਿਹੜੀ ਮਰਜ਼ੀ ਕੋਈ ਪਾਰਟੀ ਨਾਲ ਸੰਬੰਧਿਤ ਆ, ਇਹ ਇਨਸਾਨੀਅਤ ਤੌਰ ਤੇ ਆਪਾਂ ਇਸ ਕਾਰਜ ਦੇ ਵਿੱਚ ਜ਼ਰੂਰ ਸਾਥ ਦਿਓ, ਨੌਜਵਾਨ ਖਾਸ ਤੌਰ ਕੇ ਸਾਥ ਦੇਣ। ਭਲਕੇ ਸ਼ਾਮ ਨੂੰ ਆਪਾਂ ਮੋਮਬੱਤੀਆਂ ਜਗਾ ਕੇ ਨਾਅਰੇਬਾਜ਼ੀ ਕਰਾਂਗੇ ਤੇ ਸ਼ਾਂਤਮਈ ਤਰੀਕੇ ਦੇ ਨਾਲ ਆਪਾਂ ਇਹ ਮਾਰਚ ਕੱਢਾਂਗੇ ਜੀ ਚੋਹਲਾ ਸਾਹਿਬ ਵਿਖੇ। ਇਹ ਆਪਣਾ ਇੱਕ ਜ਼ਮੀਰ ਜਾਗਦੀ ਵਾਲੇ, ਜਿਨ੍ਹਾਂ ਦੇ ਜ਼ਮੀਰਾਂ ਜਾਗਦੀਆਂ ਉਹ ਆਉਣਗੇ, ਜਿਨ੍ਹਾਂ ਦੇ ਨਹੀਂ ਜਾਗਦੀਆਂ ਹੋ ਸਕਦਾ ਨਾ ਆਉਣ। ਜ਼ਰੂਰ ਭਲਕੇ ਗੁਰਦੁਆਰਾ ਦੂਖ ਨਿਵਾਰਨ ਸਾਹਿਬ ਵਿਖੇ ਪਹੁੰਚੋ ਜੀ। ਦਾਸ ਪ੍ਰਗਟ ਸਿੰਘ, ਸੇਵਾਦਾਰ ਬਾਬਾ ਲੂਆ ਸਾਹਿਬ, ਚੋਹਲਾ ਸਾਹਿਬ। ਕਿਸੇ ਨੇ ਕੋਈ ਸੰਪਰਕ ਕਰਨਾ ਹੋਵੇ ਮੇਰੇ ਨਾਲ, 7087461602, 7087461602, ਇਹ ਦਾਸ ਦਾ ਨੰਬਰ ਹੈ।